ਮੰਤਰੀ ਬਣਿਆ ਤੇ ਮੈਨੂੰ ਸਿੱਖਿਆ ਵਿਭਾਗ ਮਿਲਿਆ। ਅੱਜ ਤੁਹਾਡੇ ਸਾਹਮਣੇ ਪੰਜਾਬ ਦੀ ਸਿੱਖਿਆ ਕ੍ਰਾਂਤੀ, ਤੁਸੀਂ ਇਹ ਨਵਾਂ ਬਣਿਆ ਕਲਾਸਰੂਮ ਦੇਖ ਸਕਦੇ ਹੋ, ਨਵੀਂ ਰਿਪੇਅਰ ਹੋਈ ਜਿਹੜੀ ਬਾਉਂਡਰੀ ਵਾਲ ਹੈ ਚਮਚਮਾਂਦੀ, ਉਹ ਦੇਖ ਸਕਦੇ ਹੋ। ਤਕਰੀਬਨ 10 ਲੱਖ ਰੁਪਏ ਦਾ ਕੰਮ ਇਸ ਸਕੂਲ 'ਚ ਹੋਇਆ। ਇਸ ਤੋਂ ਇਲਾਵਾ ਜਿਹੜਾ ਇੰਟਰੈਕਟਿਵ ਪੈਨਲ ਹੈ ਤਕਰੀਬਨ 1.5 ਲੱਖ ਰੁਪਏ ਦਾ, ਉਹ ਦੇਖ ਸਕਦੇ ਹੋ। ਇਹ ਸਾਰੇ ਜਿਹੜੇ ਕੰਮ ਹੈ ਆਪ ਜੀ ਦੇ ਇਸ ਪਿੰਡ ਦੇ ਸਕੂਲ 'ਚ ਹੋਏ ਆ। ਤੇ ਇਸ ਤੋਂ ਬਾਅਦ ਹਾਈ ਸਕੂਲ ਦੇ ਵਿੱਚ ਵੀ ਕਾਫੀ ਜਿਹੜੀ ਰਕਮ ਹੈ ਉੱਥੇ ਵੀ ਲੱਗੀ ਹੈ। ਇਹੀ ਪੰਜਾਬ ਦੀ ਸਿੱਖਿਆ ਕ੍ਰਾਂਤੀ ਹੈ। ਇਸ ਦੇ ਨਾਲ ਨਾਲ ਅਨੰਦਪੁਰ ਸਾਹਿਬ ਦੇ ਲੜਕੀਆਂ ਵਾਲਾ ਸਕੂਲ ਹੋਵੇ, ਉੱਥੇ 5 ਕਰੋੜ ਦੀ ਲਾਗਤ ਦੇ ਨਾਲ ਕੰਮ ਚੱਲਦਾ ਪਿਆ। ਉੱਥੇ bus service, security guards, campus manager ਆ ਚੁੱਕੇ ਨੇ। ਆਦਰਸ਼ ਸਕੂਲ ਦੇ ਵਿੱਚ 2 ਕਰੋੜ ਰੁਪਏ ਦੀ ਲਾਗਤ ਨਾਲ ਰੈਨੋਵੇਸ਼ਨ ਦਾ ਕੰਮ ਚੱਲਦਾ ਪਿਆ ਤੇ ਇੱਕ 30 ਲੱਖ ਰੁਪਏ ਦੀ ਲਾਗਤ ਦੇ ਨਾਲ ਸ਼ੂਟਿੰਗ ਰੇਂਜ ਬਣਦੀ ਪਈ ਹੈ ਤੇ 1.5 ਕਰੋੜ ਦੀ ਲਾਗਤ ਦੇ ਨਾਲ ਐਸਟ੍ਰੋਟਰਫ। ਐਦਾਂ ਹੀ ਕੱਲ੍ਹ ਸਕੂਲ ਆਫ ਐਮੀਨੈਂਸ ਨੰਗਲ ਲਾਂਚ ਕੀਤਾ ਹੈ, ਉਸ ਦਾ ਉਦਘਾਟਨ ਸੀ, 2 ਕਰੋੜ ਰੁਪਏ ਉਸ ਤੇ ਲੱਗਿਆ ਤੇ 4.5 ਕਰੋੜ ਦਾ ਉਹਨੇ all weather indoor swimming pool ਉੱਥੇ ਬਣਨ ਜਾ ਰਿਹਾ। ਇਹ ਸਾਡੀ ਸਿੱਖਿਆ ਕ੍ਰਾਂਤੀ ਹੈ। ਅਸੀਂ ਚਾਹੁੰਦੇ ਹਾਂ ਸਾਡੇ ਆਮ ਘਰਾਂ ਦੇ ਬੱਚੇ ਜਿਹੜੇ ਹੈ ਉਹ ਇੱਥੋਂ ਪੜ੍ਹ ਕੇ ਆਪਣੇ ਸੁਪਨੇ ਸਾਕਾਰ ਕਰ ਸਕਣ। ਤੇ ਮੈਂ ਤੁਹਾਡੇ ਸਭ ਦਾ ਧੰਨਵਾਦ ਕਰਦਾ ਸਾਰੇ ਟੀਚਰਸ ਦਾ, ਤੇ ਤੁਹਾਡੇ ਤੋਂ ਹੋਰ ਉਮੀਦ ਰੱਖਦਾ ਕਿ ਤੁਸੀਂ ਆਪਣੇ ਪੁੱਤ, ਆਪਣੇ ਭਰਾ ਦਾ ਹੋਰ ਸਾਥ ਦੋਗੇ ਇਸ ਮੁਹਿੰਮ ਦੇ ਵਿੱਚ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਪਿੰਡਾਂ ਦੇ ਵਿਕਾਸ ਲਈ ਇੱਕ ਇੱਕ ਪੰਚਾਇਤ ਨੂੰ ਬੁਲਾ ਕੇ ਜੋ ਪਿੰਡ ਦੇ ਤਰਜੀਹ ਤੇ ਕੰਮ ਹੋਣ ਵਾਲੇ ਆ, ਸਭ ਤੋਂ ਜ਼ਰੂਰੀ ਹੈ, ਉਸ ਦੀ ਸ਼ੁਰੂਆਤ ਅੱਜ 40 ਪਿੰਡਾਂ ਤੋਂ ਕਰ ਰਹੇ ਹਾਂ। ਲਗਭਗ 50 ਕਰੋੜ ਦੇ ਕੰਮ ਜਿਹੜੇ ਆ ਉਹ ਸਾਡੇ ਪਿੰਡਾਂ ਦੇ ਵਿੱਚੋਂ ਸ਼ੁਰੂ ਹੋਣ ਜਾ ਰਹੇ ਆ। ਇਸ ਦੇ ਨਾਲ ਹੀ ਮੈਂ ਆਪ ਜੀ ਨੂੰ ਇਹ ਵੀ ਦੱਸ ਦੇਵਾਂ ਕਿ ਸਰਕਾਰ ਵੱਲੋਂ ਨਸ਼ੇ ਦਾ ਲੱਕ ਤੋੜਨ ਲਈ ਯੁੱਧ ਨਸ਼ੇ ਵਿਰੁੱਧ ਮੁਹਿੰਮ ਦਾ ਸ਼ੁਰੂਆਤ ਕੀਤਾ ਗਿਆ, ਜਿਸ ਦੇ ਤਹਿਤ ਅੱਜ ਜਿੰਨੇ ਵੱਡੇ ਸਮਗਲਰ ਨੇ, ਵੱਡੇ ਛੋਟੇ, ਜਾਂ ਉਹ ਜੇਲ੍ਹਾਂ 'ਚ ਨੇ ਜਾਂ ਉਹ ਫਰਾਰ ਹੋ ਚੁੱਕੇ ਨੇ। ਤੇ ਤੁਹਾਡੇ ਨਾਲ ਵਾਅਦਾ ਹੈ ਕਿ ਜਿਸ ਜਿਸ ਨੇ ਵੀ ਇਸ ਗੰਦੀ ਕਮਾਈ ਚੋਂ ਆਪਣੇ ਘਰ ਬਣਾਏ ਨੇ, ਮਹਿਲ ਬਣਾਏ ਨੇ, ਉਹ ਸਾਰੇ ਢਾਏ ਜਾਣਗੇ। ਇੱਕ ਵਾਰੀ ਦੁਬਾਰਾ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਤੇ ਇਸ ਸਕੂਲ ਦੀ ਛਵੀ ਅਸੀਂ ਹੋਰ ਸੁਧਾਰਾਂਗੇ, ਇੱਥੇ ਇੰਟਰਲੌਕ ਟਾਈਲ ਲਾ ਕੇ ਹੋਰ ਇਸ ਨੂੰ ਜਿਹੜਾ ਸੋਹਣਾ ਬਣਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਅਗਲੀ ਵਾਰੀ ਜਦੋਂ ਆਵੇ ਤਾਂ ਹੋਰ ਇਹ ਸੋਹਣਾ ਲੱਗੇ। ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।